ਪਹਿਲਾਂ ਤੁਹਾਨੂੰ ਸਮਾਨ ਗਿਣਿਆ ਦੀ ਵੀ ਸਮਾਨ ਇਹਦੇ ਵਿੱਚ ਆਪਾਂ ਕੀ ਕੀ ਪਾਇਆ, ਪਹਿਲਾਂ ਸਾਰਾ ਸਮਾਨ ਚੈੱਕ ਕਰਾਵਾਂਗੇ। ਜਿਹੜਾ ਮੀਟਰ ਹੈ ਉਹ ਦੇਖੋ, ਇਹ ਬਹੁਤ ਘੱਟ। ਲੈ ਵੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਚੇਤਕ ਆਪਾਂ ਕੰਪਲੀਟ ਕਰ ਚੁੱਕੇ ਆ। ਲੈ ਵੀ ਕਰੋ ਚੈੱਕ ਤੇ ਦੱਸੋ, ਆਪਾਂ ਸਾਰੀ ਲੁੱਕ ਬਣਾਈ ਆ ਬ੍ਰਾਂਡ ਓਕੇ ਦੀ ਰਿਪੋਰਟ। ਲੈ ਵੀ ਜਿੰਨੇ ਵੀਰ ਸਾਡੇ ਜੁੜੇ ਹੋਏ ਨੇ ਤੇ ਕਮੈਂਟ ਕਰਕੇ ਦੱਸਿਓ ਜਰੂਰ ਤੇ ਕਿਹੜੇ ਕਿਹੜੇ ਵੀਰਾਂ ਨੂੰ ਲੱਗਿਆ ਵਧੀਆ ਇਹ ਚੇਤਕ ਜਿਹੜਾ ਆਪਾਂ ਕੀਤਾ ਫੁੱਲ ਤਿਆਰ। A to Z ਸਮਾਨ ਇਹਦੇ ਵਿੱਚ ਜੈਨੂਅਨ ਪਾਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕੱਲੀ ਕੱਲੀ ਚੀਜ਼ ਚੈੱਕ ਕਰੋ, ਪੇਂਟ ਚੈੱਕ ਕਰ ਸਕਦੇ ਹੋ। ਇਹਦੇ ਉੱਪਰ ਜਿਹੜੀ ਜਾਲੀ ਹੈ ਉਹ ਆਪਾਂ ਸਪੈਸ਼ਲੀ ਲਾਈ ਹੈ। ਜਿਹੜੀ ਇਹਦੀ ਕਿੱਕ ਹੈ ਉਹ ਵੀ ਆਪਾਂ ਕ੍ਰੋਮ ਦੀ ਕੀਤੀ ਹੈ। ਤੇ ਇੰਜਣ ਵਗੈਰਾ ਸਾਰਾ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਚੀਜ਼ ਨੂੰ ਓਕੇ ਤੇ ਰਿਪੋਰਟ ਕਰੀ ਹੈ। ਜਿਹੜੀ ਇਹਦੀ ਬੈਕ ਲਾਈਟ ਹੈ ਉਹ ਵੀ ਆਪਾਂ ਸਪੈਸ਼ਲ ਲਾਈ ਹੈ, ਉਹ ਕੋਈ ਨਾਰਮਲ ਲਾਈਟ ਨਹੀਂ ਹੈਗੀ ਵੀ ਕੁਝ ਟਾਈਮ ਦੇ ਵਿੱਚ ਖਰਾਬ ਹੋ ਜੂ, ਇਹ ਮਿੰਡਾ ਦੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਨੰਬਰ ਪਲੇਟ ਨਿਕਲ, ਸਾਰੇ ਨਟ ਬੋਲਟ ਨਿਕਲ। ਤੇ ਜਿਹੜੇ ਸੀਟਾਂ ਨੇ ਦੋਨੇ ਆਪਾਂ ਨਵੀਆਂ ਲਾਈਆਂ ਇਹਨਾਂ ਦੇ ਵਿੱਚ। ਤੇ ਟੋਟਲ ਤੁਹਾਨੂੰ ਖਰਚਾ ਵੀ ਦੱਸਾਂਗੇ, ਬਣੇ ਰਹੋ ਵੀਡੀਓ ਦੇ ਵਿੱਚ, ਫੁੱਲ ਵੀਡੀਓ ਵਾਚ ਕਰਿਓ, ਠੀਕ ਹੈ ਜੀ। ਤੇ ਤੁਹਾਨੂੰ ਟਾਇਰ ਵੀ ਦਿਖਾਉਣੇ ਦੋਨੇ। ਤੇ ਪਹਿਲਾਂ ਹੈਡਲਾਈਟ ਦਾ ਲੋਗੋ ਚੈੱਕ ਕਰ ਸਕਦੇ ਹੋ ਬਈ, ਆ ਦੇਖੋ ਫੇਮ ਕੰਪਨੀ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਾਰਾਂ ਵਗੈਰਾ ਦੇ ਵਿੱਚ ਜਿਹੜਾ ਆਪਣਾ ਸਮਾਨ ਲੱਗਿਆ ਹੁੰਦਾ ਸਾਰਾ ਉਹੀ ਸਮਾਨ ਹੈ। ਜਿਹੜੇ ਇਹਦੇ ਵਿੱਚ ਟਾਇਰ ਪਾਏ ਨੇ ਉਹ ਸਪੈਸ਼ਲੀ ਪਾਏ ਨੇ, ਕਿਉਂਕਿ ਇਹ ਗੁੱਡੀ ਦੇ ਵਿੱਚ ਕਾਫੀ ਜ਼ਿਆਦਾ ਲੁੱਕ ਪਿਆਰੀ ਜਿਹੀ ਲੱਗਦੀ ਹੈ, ਦੇਖ ਸਕਦੇ ਹੋ ਪਿਆਰੀ ਲੁੱਕ ਲੱਗਦੀ ਇਹਦੇ ਵਿੱਚ। ਤੇ ਜਿਹੜੇ ਆ ਪੁਰਾਣਾ ਸਮਾਨ ਆਉਂਦਾ ਉਦਾਂ ਹੀ ਲਾਇਆ, ਕਿਉਂਕਿ ਇਹ ਅੱਜ ਕੱਲ੍ਹ ਬਹੁਤ ਘੱਟ ਮਿਲਦਾ। ਜਿਵੇਂ ਇਹਨੂੰ ਆਪਾਂ ਕ੍ਰੋਮ ਦੇ ਵਿੱਚ ਲਾਈ ਹੈ ਤੇ ਹਾਰਨ ਨੇ ਜਿਹੜੇ ਉਹ ਵੀ ਸਪੈਸ਼ਲੀ ਲਾਏ ਨੇ ਤੇ ਲੀਵਰ ਸੈੱਟ ਲਾਇਆ ਆਪਾਂ। ਤੁਹਾਨੂੰ ਟੋਟਲ ਖਰਚਾ ਦੱਸਾਂ, ਸਮਾਨ ਗਿਣਿਆ ਦੀ ਵੀ ਸਮਾਨ ਇਹਦੇ ਵਿੱਚ ਆਪਾਂ ਕੀ ਕੀ ਪਾਇਆ, ਪਹਿਲਾਂ ਸਾਰਾ ਸਮਾਨ ਚੈੱਕ ਕਰਾਵਾਂਗੇ।
ਪਹਿਲਾਂ ਤੁਹਾਨੂੰ
ਜਿਹੜਾ ਮੀਟਰ ਹੈ ਉਹ ਦੇਖੋ ਇਹ ਬਹੁਤ ਘੱਟ, ਇਹ ਆਪਾਂ ਸਪੈਸ਼ਲ ਲਾਇਆ ਗੱਡੀ ਦੇ ਉੱਪਰ ਸਾਰਾ A to Z ਸਮਾਨ, ਜਿਵੇਂ ਜੈਨੂਅਨ ਤਰੀਕੇ ਨਾਲ ਹੁੰਦਾ, ਏਜੰਸੀ ਬ੍ਰਾਂਡ ਆ ਉਵੇਂ ਜੁੱਕੀ ਬਣਾਇਆ ਬਈ, ਕੋਈ ਐਦਾਂ ਨਹੀਂ ਹੈਗਾ ਕੋਈ ਚੀਜ਼ ਐਕਸਟਰਾ ਆਪਾਂ ਕਰੀ ਹੈ ਤੇ ਕੋਈ ਇਹਦੇ ਵਿੱਚ ਹੋਰ ਚੀਜ਼ ਨਹੀਂ ਲਾਈ, ਜੈਨੂਅਨ ਤਰੀਕੇ ਨਾਲ ਹੀ ਸਮਾਨ ਲਾਇਆ।
ਇਹ ਮੀਟਰ
ਬਸ ਇਹਦੇ ਵਿੱਚ ਆਪਾਂ ਕੀ ਕੀਤਾ, ਇੱਕ ਸਟਿੱਪਣੀ ਨਹੀਂ ਲਾਈ, ਜਿਹੜੀ ਸਟਿੱਪਣੀ ਆ ਉਹ ਬਾਈਆਂ ਚਵਾਸੀ ਕਹਿੰਦੇ ਲਾਉਣੀ ਨਹੀਂ ਹੈਗੀ, ਤੇ ਆਪਾਂ ਇਦਾਂ ਹੀ ਰੱਖਣਾ ਤੇ ਆਪਾਂ ਇਦਾਂ ਹੀ ਰੱਖਿਆ ਤੇ ਗੱਡੀ ਓਕੇ ਦੀ ਰਿਪੋਰਟ ਕਰੀਏ। ਬਾਕੀ ਤੁਸੀਂ ਖੁਦ ਦੇਖ ਸਕਦੇ ਹੋ ਬਾਈ, ਇਹ ਗੱਡੀ ਸਾਰੀ ਆਪਣੀ 35 ਤੋਂ 40 ਦੇ ਵਿੱਚ ਇਸ ਤਰ੍ਹਾਂ ਦਾ ਸਕੂਟਰ ਤਿਆਰ ਹੋ ਜਾਂਦਾ। 35 ਤੋਂ 40 ਹਜ਼ਾਰ ਦੇ ਵਿੱਚ ਇਹ ਕੰਪਲੀਟ ਆ, ਇਦਾਂ ਤਿਆਰ ਹੋ ਜਾਂਦਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕਿਉਂਕਿ ਇਹ ਪੇਂਟ ਹੈ ਜਿਹੜਾ, ਇਹ ਸਪੈਸ਼ਲ ਪੇਂਟ ਆ, ਕੋਈ ਨਾਰਮਲ ਪੇਂਟ ਨਹੀਂ ਹੈਗਾ। ਤੁਹਾਨੂੰ ਕਿਤੇ ਵੀ ਤੁਹਾਨੂੰ ਐਦਾਂ ਹੀ ਲੱਗੂਗਾ ਕਿਤੇ ਮਾੜਾ ਮੋਟਾ ਵੀ, ਸਾਰਾ ਚੈੱਕ ਕਰ ਸਕਦੇ ਹੋ। ਕੱਲੀ ਕੱਲੀ ਚੀਜ਼ ਆਪਾਂ ਚੈੱਕ ਕਰਵਾਉਂਦੇ ਇਹਦੇ ਵਿੱਚ, ਕਿਉਂਕਿ ਜਿਹੜਾ ਨਟ ਬੋਲਟ ਹੈ ਉਹ ਕੋਈ ਨਾਰਮਲ ਕਿੱਟ ਲੈ ਕੇ ਨਹੀਂ ਪਾਈ ਹੋਈ, ਇਹਦੇ ਵਿੱਚ ਇਹ ਸਪੈਸ਼ਲੀ ਪਾਏ ਨੇ। ਆਹ ਦੇਖੋ ਜੀ, ਪੈਟਰੋਲ ਟੀ ਤੋਂ ਲਾ ਆਪਾਂ ਸਪੈਸ਼ਲ ਚੀਜ਼ਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ ਸਾਰੀਆਂ ਚੀਜ਼ਾਂ।
ਸਪੈਸ਼ਲ ਲੱਗੇ ਹਨ। ਪਿਛਲਾ ਟਾਇਰ ਆ ਜਿਹੜਾ, ਉਹ ਵੀ ਆਪਾਂ ਨਵਾਂ ਪਾਇਆ। ਜਿਹੜੇ ਤੁਹਾਨੂੰ ਦਿਖਾਈਏ, ਗੱਲ ਕਰੀਏ ਇੱਕ ਵੀਲ ਕੱਪਾਂ ਦੀ ਆਪਾਂ, ਆਹ ਦੇਖੋ, ਜਿਹੜੇ ਵੀਲ ਕੱਪ ਨੇ ਉਹ ਵੀ ਲਾਏ ਨੇ ਆਪਾਂ, ਕਿਉਂਕਿ ਇਹ ਵੀ ਨਿਕਲ ਕਰਵਾ ਕੇ ਪਾਏ ਨੇ। ਇਹ ਕੋਈ ਪਲਾਸਟਿਕ ਦੇ ਨਹੀਂ ਹੈਗੇ, ਲੋਹੇ ਦੇ ਨੇ। ਬਹੁਤ ਬਈ ਪਲਾਸਟਿਕ ਦੇ ਲਾਏ ਨੇ, ਪਲਾਸਟਿਕ ਦੇ ਨਹੀਂ ਹੈਗੇ, ਇਹ ਲੋਹੇ ਦੇ ਨੇ ਬਈ। ਤੇ ਬਾਕੀ ਸਮਾਨ ਸਟੈਂਡ ਵਗੈਰਾ ਹੁੰਦੇ ਨੇ, ਉਹ ਤੁਹਾਨੂੰ ਪਤਾ ਹੀ ਹੈ, ਸਾਰਾ ਨਵਾਂ ਲੱਗਦਾ। ਤੇ ਜਿਹੜਾ ਪਿਛਲਾ ਟਾਇਰ ਹੈ ਉਹ ਵੀ ਆਪਾਂ ਨਵਾਂ ਪਾਇਆ, ਦੇਖੋ। ਤੇ ਇਹਦੀ ਲੁੱਕ ਆ ਦੇਖੋ ਕਿੱਦਾਂ ਲੱਗੀ ਆ। ਤੇ ਫੁੱਟ ਰੈਸਟ ਦੇਖ ਸਕਦੇ ਆ ਬਾਈ, ਨਵਾਂ ਲਾਇਆ, ਲੌਕ ਸੈੱਟ ਆ, ਰਾਵੜ ਤੇ ਦੋਨੇ ਸਟੈਂਡ, ਇਹ ਸਾਰੇ ਚੀਜ਼ਾਂ ਨਵੇਂ ਲੱਗੇ ਹੋਏ ਨੇ। ਤੇ ਮੂਹਰਲੇ ਹੱਬ ਦਾ ਸਮਾਨ ਹੈ ਜਿਹੜਾ, ਉਹ ਵੀ ਆਪਾਂ ਨਵਾਂ ਪਾਇਆ ਸਾਰਾ, ਆ ਦੇਖੋ ਜੀ। ਕਿਉਂਕਿ ਇਸ ਤਰ੍ਹਾਂ ਥੋੜੇ ਥੋੜੇ ਸਮਾਨ ਨਾਲ ਹੀ ਕਾਫੀ ਜ਼ਿਆਦਾ ਪੈਸਾ ਹੋ ਜਾਂਦਾ। ਤੇ ਜਿਹੜੇ ਵੀਰ ਨੂੰ ਸਾਡੀ ਵੀਡੀਓ ਵਧੀਆ ਲੱਗਦੀ, ਸ਼ੇਅਰ ਕਰ ਦਿਆ ਕਰੋ। ਤੇ ਜਿਹੜੇ ਵੀਰ ਨੇ ਤਿਆਰ ਕਰਵਾਉਣਾ, ਆਪਣੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੇ ਸਾਨੂੰ WhatsApp ਤੇ ਆਪਣੀ ਸਕੂਟਰ ਦੀ ਫੋਟੋ ਪਾਓ, ਠੀਕ ਹੈ, ਤੁਹਾਨੂੰ ਚੈੱਕ ਕਰਕੇ ਦੱਸਾਂਗੇ ਤੇ ਸਾਰੀ ਗੱਲਬਾਤ। ਜਿਹਨੂੰ ਫ੍ਰੀ ਹੋਵਾਂਗੇ ਤੁਹਾਨੂੰ ਕਾਲ ਵੀ ਕੀਤੀ ਜਾਊਗੀ। ਕਰੋ ਚੈੱਕ ਬਈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ, ਕਿਉਂਕਿ ਜਿਹੜੇ ਵੀਰਾਂ ਨੇ ਤਿਆਰ ਕਰਵਾਉਣਾ ਉਹ ਕਰਵਾ ਸਕਦੇ ਬਈ। ਚੱਲਦਾ ਮੀਟਰ ਇਹ ਆਪਾਂ ਸਪੈਸ਼ਲ ਲਾਇਆ ਹੈ ਗੱਡੀ ਦੇ ਉੱਪਰ। ਸਾਰਾ A to Z ਸਮਾਨ ਜਿਵੇਂ ਜੈਨੂਇਨ ਤਰੀਕੇ ਨਾਲ ਹੁੰਦਾ, ਏਜੰਸੀ ਬ੍ਰਾਂਡ ਆ, ਉਵੇਂ ਜੁੱਕੀ ਬਣਾਇਆ ਬਈ। ਕੋਈ ਐਦਾਂ ਨਹੀਂ ਹੈਗਾ ਕੋਈ ਚੀਜ਼ ਐਕਸਟਰਾ ਆਪਾਂ ਕਰੀ ਹੈ ਤੇ ਕੋਈ ਇਹਦੇ ਵਿੱਚ ਹੋਰ ਚੀਜ਼ ਨਹੀਂ ਲਾਈ, ਜੈਨੂਇਨ ਤਰੀਕੇ ਨਾਲ ਹੀ ਸਮਾਨ ਲਾਇਆ। ਬਸ ਇਹਦੇ ਵਿੱਚ ਆਪਾਂ ਕੀ ਕੀਤਾ, ਇੱਕ ਸਟਿੱਪਣੀ ਨਹੀਂ ਲਾਈ। ਜਿਹੜੀ ਸਟਿੱਪਣੀ ਆ ਉਹ ਬਾਈਆਂ ਚਵਾਸੀ ਕਹਿੰਦਾ ਲਾਉਣੀ ਨਹੀਂ ਹੈਗੀ, ਤੇ ਆਪਾਂ ਇਦਾਂ ਹੀ ਰੱਖਣਾ, ਤੇ ਆਪਾਂ ਇਦਾਂ ਹੀ ਰੱਖਿਆ ਤੇ ਗੱਡੀ ਓਕੇ ਦੀ ਰਿਪੋਰਟ ਕਰੀ ਹੈ। ਬਾਕੀ ਤੁਸੀਂ ਖੁਦ ਦੇਖ ਸਕਦੇ ਹੋ ਬਾਈ, ਇਹ ਗੱਡੀ ਸਾਰੀ ਆਪਣੀ 35 ਤੋਂ 40 ਦੇ ਵਿੱਚ ਇਸ ਤਰ੍ਹਾਂ ਦਾ ਸਕੂਟਰ ਤਿਆਰ ਹੋ ਜਾਂਦਾ। 35 ਤੋਂ 40 ਹਜ਼ਾਰ ਦੇ ਵਿੱਚ ਇਹ ਕੰਪਲੀਟ ਆ, ਇਦਾਂ ਤਿਆਰ ਹੋ ਜਾਂਦਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕਿਉਂਕਿ ਇਹ ਪੇਂਟ ਹੈ ਜਿਹੜਾ, ਇਹ ਸਪੈਸ਼ਲ ਪੇਂਟ ਆ, ਕੋਈ ਨਾਰਮਲ ਪੇਂਟ ਨਹੀਂ ਹੈਗਾ। ਤੁਹਾਨੂੰ ਕਿਤੇ ਵੀ ਤੁਹਾਨੂੰ ਐਦਾਂ ਹੀ ਲੱਗੂਗਾ ਕਿਤੇ ਮਾੜਾ ਮੋਟਾ ਵੀ, ਸਾਰਾ ਚੈੱਕ ਕਰ ਸਕਦੇ ਹੋ। ਕੱਲੀ ਕੱਲੀ ਚੀਜ਼ ਆਪਾਂ ਚੈੱਕ ਕਰਵਾਉਂਦੇ ਇਹਦੇ ਵਿੱਚ, ਕਿਉਂਕਿ ਜਿਹੜਾ ਨਟ ਬੋਲਟ ਹੈ ਉਹ ਕੋਈ ਨਾਰਮਲ ਕਿੱਟ ਲੈ ਕੇ ਨਹੀਂ ਪਾਈ ਹੋਈ, ਇਹਦੇ ਵਿੱਚ ਇਹ ਸਪੈਸ਼ਲੀ ਪਾਏ ਨੇ। ਆਹ ਦੇਖੋ ਜੀ, ਪੈਟਰੋਲ ਟੀ ਤੋਂ ਲਾ ਆਪਾਂ ਸਪੈਸ਼ਲ ਚੀਜ਼ਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ, ਸਾਰੀਆਂ ਚੀਜ਼ਾਂ ਸਪੈਸ਼ਲ ਲੱਗੀਆਂ ਨੇ। ਪਿਛਲਾ ਟਾਇਰ ਆ ਜਿਹੜਾ, ਉਹ ਵੀ ਆਪਾਂ ਨਵਾਂ ਪਾਇਆ। ਜਿਹੜੇ ਤੁਹਾਨੂੰ ਦਿਖਾਈਏ, ਗੱਲ ਕਰੀਏ ਇੱਕ ਵੀਲ ਕੱਪਾਂ ਦੀ ਆਪਾਂ, ਆਹ ਦੇਖੋ, ਜਿਹੜੇ ਵੀਲ ਕੱਪ ਨੇ ਉਹ ਵੀ ਲਾਏ ਨੇ ਆਪਾਂ, ਕਿਉਂਕਿ ਇਹ ਵੀ ਨਿਕਲ ਕਰਵਾ ਕੇ ਪਾਏ ਨੇ। ਇਹ ਕੋਈ ਪਲਾਸਟਿਕ ਦੇ ਨਹੀਂ ਹੈਗੇ, ਲੋਹੇ ਦੇ ਨੇ। ਬਹੁਤ ਬਈ ਪਲਾਸਟਿਕ ਦੇ ਲਾਏ ਨੇ, ਪਲਾਸਟਿਕ ਦੇ ਨਹੀਂ ਹੈਗੇ, ਇਹ ਲੋਹੇ ਦੇ ਨੇ ਬਈ। ਤੇ ਬਾਕੀ ਸਮਾਨ ਸਟੈਂਡ ਵਗੈਰਾ ਹੁੰਦੇ ਨੇ, ਉਹ ਤੁਹਾਨੂੰ ਪਤਾ ਹੀ ਹੈ, ਸਾਰਾ ਨਵਾਂ ਲੱਗਦਾ। ਤੇ ਜਿਹੜਾ ਪਿਛਲਾ ਟਾਇਰ ਹੈ ਉਹ ਵੀ ਆਪਾਂ ਨਵਾਂ ਪਾਇਆ, ਦੇਖੋ। ਤੇ ਇਹਦੀ ਲੁੱਕ ਆ ਦੇਖੋ ਕਿੱਦਾਂ ਲੱਗੀ ਆ। ਤੇ ਫੁੱਟ ਰੈਸਟ ਦੇਖ ਸਕਦੇ ਆ ਬਾਈ, ਨਵਾਂ ਲਾਇਆ, ਲੌਕ ਸੈੱਟ ਆ, ਰਾਵੜ ਤੇ ਦੋਨੇ ਸਟੈਂਡ, ਇਹ ਸਾਰੇ ਚੀਜ਼ਾਂ ਨਵੇਂ ਲੱਗੇ ਹੋਏ ਨੇ। ਤੇ ਮੂਹਰਲੇ ਹੱਬ ਦਾ ਸਮਾਨ ਹੈ ਜਿਹੜਾ, ਉਹ ਵੀ ਆਪਾਂ ਨਵਾਂ ਪਾਇਆ ਸਾਰਾ, ਆ ਦੇਖੋ ਜੀ। ਕਿਉਂਕਿ ਇਸ ਤਰ੍ਹਾਂ ਥੋੜੇ ਥੋੜੇ ਸਮਾਨ ਨਾਲ ਹੀ ਕਾਫੀ ਜ਼ਿਆਦਾ ਪੈਸਾ ਹੋ ਜਾਂਦਾ। ਤੇ ਜਿਹੜੇ ਵੀਰ ਨੂੰ ਸਾਡੀ ਵੀਡੀਓ ਵਧੀਆ ਲੱਗਦੀ, ਸ਼ੇਅਰ ਕਰ ਦਿਆ ਕਰੋ। ਤੇ ਜਿਹੜੇ ਵੀਰ ਨੇ ਤਿਆਰ ਕਰਵਾਉਣਾ, ਆਪਣੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੇ ਸਾਨੂੰ WhatsApp ਤੇ ਆਪਣੀ ਸਕੂਟਰ ਦੀ ਫੋਟੋ ਪਾਓ, ਠੀਕ ਹੈ, ਤੁਹਾਨੂੰ ਚੈੱਕ ਕਰਕੇ ਦੱਸਾਂਗੇ ਤੇ ਸਾਰੀ ਗੱਲਬਾਤ। ਜਿਹਨੂੰ ਫ੍ਰੀ ਹੋਵਾਂਗੇ ਤੁਹਾਨੂੰ ਕਾਲ ਵੀ ਕੀਤੀ ਜਾਊਗੀ। ਕਰੋ ਚੈੱਕ ਬਈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ, ਕਿਉਂਕਿ ਜਿਹੜੇ ਵੀਰਾਂ ਨੇ ਤਿਆਰ ਕਰਵਾਉਣਾ ਉਹ ਕਰਵਾ ਸਕਦੇ ਬਈ।